ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਗਰਮੀ ਦਾ ਸਤੰਮ ਵੇਖਣ ਨੂੰ ਮਿਲ ਸਕਦਾ ਹੈ ਮੌਸਮ ਵਿਭਾਗ ਦੀ ਪਿਕਵਾਨੀ ਹੁਣ ਸੱਚ ਸਾਬਤ ਹੁੰਦੀ ਵਿਖਾਇਤੇ ਰਿਹਾ ਹੈ ਤਹਾਨੂੰ ਦੱਸ ਦਈਏ ਕਿ ਪਿਛਲੇ 2 ਦਿਨਾਂ ਤੋਂ ਪੰਜਾਬ ਦੇ ਵਿੱਚ ਪੈ ਰਹੀ ਹੱਥ ਦੀ ਗਰਮੀ ਤੋਂ ਲੋਕ ਤਰਾਤਰ ਕਰ ਰਹੇ ਹਨ ਜੇਕਰ ਨਾਬਾ ਦੀ ਗੱਲ ਕੀਤੀ ਜਾਵੇ ਤਾਂ ਨਾਬਾ ਦੇ ਵਿੱਚ ਗਰਮੀ ਦਾ ਕਹਿਰ ਦਿਨੋਂ ਦਿਨ ਵਧਦਾ ਜਾ ਰਿਹਾ ਹੈ 42 ਤੋਂ 46 ਡਿਗਰੀ ਸੈਕਸ਼ੂਅਲ ਤੱਕ ਜਾ ਸਕਦਾ ਹੈ ਲੋਕ ਜ਼ਰੂਰੀ ਕੰਮ ਦੇ ਨਹੀਂ ਕਰੋ ਬਾਹਰ ਨਿਕਲਦੇ ਵਿਖਾਈ ਦੇ ਰਹਨ ਉਤੇ ਲੋਕ ਵੱਤ ਤੋਂ ਵੱਧ ਗਰਮੀ ਦੇ ਸਤਮ ਤੋਂ ਬਚਣ ਦੇ ਲਈ ਜਿੱਥੇ ਠੰਡੇ ਜੂਸ ਪੀਂਦੇ ਵਿਖਾਈ ਦਿੱਤੇ ਹਨ ਉਤੇ ਹੀ ਗਰਮੀ ਤੋਂ ਬਚਣ ਦੇ ਲਈ ਸ਼ਹਿਰ ਵਾਸੀਆਂ ਦੇ ਵੱਲੋਂ ਮਿੱਠੇ ਜਲਦੀ ਸ਼ਵੀਰ ਵੀ ਲਗਾਏ ਗਏ ਲੋਕ ਠੰਡਾ ਮਿੱਠਾ ਪਾਣੀ ਪੀ ਕੇ ਗਰਮੀ ਤੋਂ ਰਾਹਤ ਪਾਉਂਦੇ ਹੋਏ ਦਿਖਾਈ ਦੇ ਰਹੇ ਨੇ ਨੱਬੇ ਦੇ ਵਿੱਚ ਗਰਮੀ ਦਾ ਕਹਿਰ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ ਜਿਸ ਕਾਰਨ ਹਰ ਇੱਕ ਵਿਅਕਤੀ ਪਰੇਸ਼ਾਨ ਨਜ਼ਰ ਆਉਂਦਾ ਇਸ ਮੌਕੇ ਤੇ ਦੁਕਾਨਦਾਰ ਨੇ ਕਿਹਾ ਕਿ ਸਮੁੱਚੇ ਪੰਜਾਬ ਭਰ ਦੇ ਵਿੱਚ ਗਰਮੀ ਦਾ ਕਹਿਰ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ 90 ਦੇ ਵਿੱਚ ਗਰਮ ਹਵਾਵਾਂ ਚੱਲ ਰਹੀਆਂ ਹਨ ਅਤੇ ਤਾਪਮਾਨ 42 ਤੋਂ 46 ਡਿਗਰੀ ਤੱਕ ਵੱਧ ਰਿਹਾ ਹੈ ਦਿਨੋਂ ਦਿਨ ਵਧਦੀ ਗਰਮੀ ਦੇ ਕਾਰਨ ਸਾਡੀ ਦੁਕਾਨਦਾਰੀ ਤੇ ਵੀ ਗਰਮੀ ਦਾ ਪ੍ਰਭਾਵ ਵੇਖ ਕਾਨੂੰਨ ਰਹਾ ਹੈ ਕਿਉਂਕਿ ਗਰਮੀ ਵਧਨ ਦੇ ਕਾਰਨ ਦੁਕਾਨ ਤੇ ਗਾਹਕ ਵੀ ਬੁਕਾਈ ਨਹੀਂ ਦੇ ਰਿਹਾ ਉਤੇ ਹੀ ਲੋਕ ਘਰਾਂ ਦੇ ਵਿੱਚ ਹੀ ਗਰਮੀ ਤੋਂ ਬਚਣ ਦੇ ਲਈ ਘਰਾਂ ਦੇ ਵਿੱਚ ਹੀ ਰਹਿਣ ਲਈ ਮਜਬੂਰ ਹਨ ਇਸ ਮੌਕੇ ਦੇ ਜੂਸ ਵਗਰੇਤਾਂ ਨੇ ਕਿਹਾ ਕਿ ਦਿਨੋਂ ਦਿਨ ਵਧ ਰਹੀ ਗਰਮੀ ਕਾਰਨ ਜ਼ਿਆਦਾਤਰ ਲੋਕ ਘਰਾਂ ਵਿੱਚ ਹੀ ਰਹਿਣ ਦੇ ਲਈ ਮਜਬੂਰ ਹਨ ਅਤੇ ਗਰਮੀ ਤੋਂ ਬਚਣ ਦੇ ਲਈ ਲੋਕ ਜੂਸ ਅਤੇ ਤਰਲ ਪਦਾਰਥਾਂ ਦਾ ਇਸਤੇਮਾਲ ਕਰ ਰਹੇ ਹਨ ਨੱਬਤੋਂ ਧਰਮਸੋ ਦਿਰਪੋਤ ਦੋ ਦਿਨ ਤੋਂ ਤਾਂ ਟੈਂਪਰੇਚਰ 42 ਕ੍ਰੋਸ ਕਰ ਰਹੇ ਨੇ ਅਰੇ ਜੀ ਦੁਕਾਨਦਾਰੀ ਤੇ ਇੰਨਾ ਕਿ ਫਰਕ ਪੈ ਗਿਆ ਜੀ ਵੀ ਹੁਣ ਜਿਹੜਾ ਕਸਟਮਰ ਆ ਉਹ ਬਾਜ਼ਾਰ ਚ ਨਿਕਲਣ ਤੋਂ ਵੀ ਡਰਦਾ ਪਿਆ ਉਹ ਕਿਉਂਕਿ ਗਰਮੀ ਨਾਲ ਹੁਣ ਕਿਸੇ ਨੂੰ ਹੀ ਸਟ੍ਰੋਕ ਹੋ ਜਾਂਦਾ ਜੀ ਕਿਸੇ ਨੂੰ ਕੋਈ ਹੋਰ ਦਿੱਕਤ ਆ ਜਾਂਦੀ ਹੈ ਤਾਂ ਕਰਕੇ ਲੋਕ ਹੁਣ ਬਾਜ਼ਾਰ ਵਿੱਚ ਵੀ ਨਹੀਂ ਨਿਕਲਦੇ ਹੈਗੇ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਜੀ ਦੁਕਾਨਦਾਰਾਂ ਦਾ ਬਿਲਕੁਲ ਨੁਕਸਾਨ ਹੈ ਜੀ ਦੁਕਾਨ ਦੇ ਖਰਚੇ ਉੱਥੇ ਨੇ ਦੁਕਾਨ ਸਾੜਾ ਦਿਨ ਖੁੱਲਣੀ ਹੋਏ ਉਹੀ ਖਰਚੇ ਤੇ ਲੈਣੇ ਨੇ ਦੁਕਾਨ ਦੇ ਪਰ ਕਸਟਮਰ ਜੇ ਨਹੀਂ ਆਊਗਾ ਤਾਂ ਬਿਜ਼ਨਸ ਦਾ ਲਾਸ ਹੋਣਾ ਹੀ ਹੋਣਾ ਆਨ ਜਾਣ ਤੋਂ ਜੀ ਵੈਸੇ ਤਾਂ ਜੇ ਬਹੁਤ ਜ਼ਰੂਰੀ ਕੰਮ ਹੋਵੇ ਤਾਂ ਹੀ ਘਰੋਂ ਨਿਕਲਦੇ ਆ ਨਹੀਂ ਤੁਸੀਂ ਏਸੀ ਗੱਡੀ ਲੈ ਕੇ ਵੀ ਨਿਕਲੋਂਗੇ ਸੇਕ ਤਾਂ ਉਹਦੇ ਵਿੱਚ ਵੀ ਬਹੁਤ ਹੋ ਜਾਂਦਾ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਟੈਂਪਰੇਚਰ ਇਸੇ ਤੋਂ ਵੀ ਵਧਿਆ ਹੈ ਬਿਲਕੁਲ ਜੀ ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਕਿੰਨੀ ਹਨ ਬਾਰਿਸ਼ ਆ ਰਹੀ ਸੀ ਹੋਰ ਆ ਇੱਕਦਮ ਹੁਣ 42 ਡਿਗਰੀ ਟੈਂਪਰੇਚਰ ਤੇ ਅੱਜ 45 ਹੋਣ ਦੇ ਚਾਂਸ ਲੱਗ ਰਹੇ ਨੇ ਚਾਹ ਕਿ 38 ਫੀਲ ਤਬਲ ਕੀ 47 48 ਤੱਕ ਹੋ ਰਿਹਾ ਹੈ ਬਿਲਕੁਲ ਗਰਮ ਹਵਾਵਾਂ ਨੇ ਜੀ ਮੂੰਹ ਧੁੱਪ ਰਿਹਾ ਹੈ ਅੱਖਾਂ ਤੇ ਇਫੈਕਟ ਹੋ ਰਿਹਾ ਹੈ ਅੱਖਾਂ ਨਹੀਂ ਖੁੱਲਦੀ ਐਨੀ ਤੇਜ਼ ਧੁੱਪ ਹੈ ਜੀ ਸਾਹੀਂ ਤਾਂ ਲੋਕ ਘਰੋਂ ਨਹੀਂ ਨਿਕਲਦੇ ਹੈਗੇ ਬਜ਼ਾਰ ਚ ਵੀ ਚਹਲ ਪਹਲ ਘੱਟ ਗਈ ਵਰਗੀ ਵਰਗੀ ਬਜ਼ਾਰ ਤੇ ਜੀ ਸ਼ਾਮ ਨੂੰ ਵੀ ਚਹਲ ਪਹਲ ਨਹੀਂ ਹੁੰਦੀ ਜੀ ਸੂਰਜ ਦੇ ਪੰਧੋ ਬਾਅਦ ਗਰਮੀ ਦੇ ਪ੍ਰਕੋਪ ਕਰਨ ਲੋਕ ਨਿਕਲਦੇ ਨਹੀਂ ਜੀ ਬਾਹਰ ਹੁਣ ਘਰੇ ਏਸੀ ਲਾ ਕੇ ਬੈਠੇ ਰਹਿੰਦੇ ਨੇ ਗਰਮੀ ਦਾ ਪ੍ਰਕੋਪ ਦੰਨਾ ਵੱਧ ਜਾ ਰਿਹਾ ਹੈ ਕਿ ਇਸ ਤਰ੍ਹਾਂ ਅਲੱਗ ਜਿਸ ਤਰ੍ਹਾਂ ਕਿ ਉਪਰੋਂ ਅੱਗ ਪੈ ਰਹੀ ਹੋਵੇ ਇਹਨਾਂ ਟੈਂਪਰੇਚਰ ਵੱਧ ਜਾਣਾ ਮੈਨੂੰ ਲੱਗਦਾ ਹੈ ਕਿ ਆਮ ਬੰਦਿਆਂ ਲਈ ਤਾਂ ਬਹੁਤ ਮੁਸ਼ਕਲਾਂ ਖੜੀਆਂ ਕਰ ਰਿਹਾ ਹੈ ਦੁਕਾਨਦਾਰਾਂ ਵਾਸਤੇ ਬਹੁਤ ਮੁਸ਼ਕਲਾਂ ਨੇ ਕੋਈ ਕੋਈ ਗਾਗ ਨਜ ਨਹੀਂ ਆਂਦਾ ਸ਼ਾਮ ਹੋਣ ਤੋਂ ਬਾਅਦ ਵੀ ਕੋਈ ਗਾਗ ਨਜ ਨਹੀਂ ਆਂਦਾ ਅੱਜ ਦਾ ਟੈਂਪਰੇਚਰ ਕੋਈ ਪੰਜਾਬ ਦਾ ਅੰਸ਼ ਸ਼ਹਿਰੀ ਜੋ ਚੱਲੀ ਤੋਂ ਘੱਟ ਹੋਵੇ ਸਭ 40 ਦੇ ਉੱਪਰ ਚੱਲ ਰਹੇ ਨੇ ਜਿਸ ਤਰ੍ਹਾਂ ਅਤਿ ਦੀ ਕਹਿੰਦੇ ਨੇ ਕਿ ਕਹਿਰ ਦੀ ਉਹ ਗਰਮੀ ਪੈ ਰਹੀ ਹੈ ਉਹ ਵਾਲਾ ਹਾਲ ਹੋਇਆ ਪਿਆ ਇਹਦੇ ਨਾਲ ਫਸਲਾਂ ਦਾ ਲੋਕਾਂ ਦਾ ਪੰਛੀਆਂ ਦਾ ਬਹੁਤ ਮਾੜਾ ਹਾਲ ਹੈ ਤੇ ਪਤਾ ਨਹੀਂ ਪ੍ਰਮਾਤਮਾ ਨੂੰ ਕੀ ਮਨਜ਼ੂਰ ਹੈ ਤੇ ਇੰਨੀ ਗਰਮੀ ਚੋਂ ਲੋਕ ਇਸ ਤਰ੍ਹਾਂ ਆਪਣੇ ਆਪ ਨੂੰ ਬਚਾਣਗੇ ਆ ਲੋਕ ਬਹੁਤ ਜ਼ਮਵਾਰ ਨੇ ਕਾਰਨ ਕੀ ਹੈ ਕਿ ਮੇਰੇ ਸਾਹਮਣੇ ਲਾ ਸੀ ਦੇਖਦੇ ਇਹਨੇ ਲੋਕਾਂ ਨੇ ਏਸੀ ਲਵਾ ਰਹੇ ਹਨ ਉਹਨਾਂ ਜਿਹੜੀ ਗਰਮੈਸ਼ ਨਿਕਲ ਰਹੀ ਹੈ ਉਹ ਟੈਂਪਰੇਚਰ ਤੇ ਵਾਤਾਵਰਣ ਤੇ ਬਹੁਤ ਵਸਰ ਪਾ ਰਹੀ ਹੈ ਰਕਤਾਂ ਦੀ ਪਹਿਲਾਂ ਹੀ ਕਮੀ ਹੈ ਲੋਕਾਂ ਦਾ ਰਕਤ ਤਾਂ ਪਹਿਲਾਂ ਹੀ ਵਢੀ ਜਾਂਦੇ ਨੇ ਕੁਝ ਪ੍ਰਮਾਤਮਾ ਨੇ ਪਿੱਛੇ ਹਨੇਰੇ ਚ ਲਾ ਕੇ ਕੋਈ ਦੇਖ ਦਿੱਤੇ ਉਸ ਤੋਂ ਲੱਗਦਾ ਹੈ ਕਿ ਕੁਝ ਪਰਮਾਤਮਾ ਦੇ ਕਰੋਪੀ ਤੇ ਲੋਕਾਂ ਵੱਲੋਂ ਵੀ ਇਧਰ ਵੱਲ ਨਾ ਧਿਆਨ ਦੇਣਾ ਸਭ ਤੋਂ ਵੱਡਾ ਗਰਮੀ ਦਾ ਕਾਰਨ ਬਣ ਰਿਹਾ ਹੈ। ਜਿੱਥੇ ਦੇਖੋ ਜੀ ਇਸ ਵਾਰ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ 43 ਡਿਗਰੀ ਟੈਂਪਰੇਚਰ ਇਸ ਵੇਲੇ ਸ਼ੋ ਹੋ ਰਹੇ। ਤੁਸੀਂ ਇਹ ਲਾ ਕੇ ਚੱਲੋ ਵੀ ਜੂਨ ਦਾ ਜਿਹੜਾ ਮਹੀਨਾ ਇਹ ਪੂਰਾ ਜ਼ਿਆਦਾ ਗਰਮੀ ਵਾਲਾ ਹੋਏਗਾ ਇਹ। ਪਿਛਲੇ ਮਹੀਨੇ ਤਾਂ ਚਲੋ ਬਰਸਾਤਾਂ ਕਰਕੇ ਥੋੜਾ ਰਹਿਤ ਮਿਲੀਏ। ਪਰ ਆਉਣ ਵਾਲੇ ਸਮੇਂ 'ਚ ਲੱਗ ਰਿਹਾ ਹੈ ਜੁਲਾਈ ਗਸੇ ਜੇ ਟੈਂਪਰੇਚਰ ਹੋਰ ਵਧਣ ਦੀ ਸੰਭਾਵਨਾ ਲੱਗ ਰਹੀ ਹੈ। ਆਉਣ ਜਾਣ ਵਿੱਚ ਬਹੁਤ ਮੁਸ਼ਕਿਲ ਹੋ ਰਹੀ ਹੈ ਜੀ ਮੈਂ ਪਰਸੋਂ ਹੀ ਆਇਆ ਥੋੜਾ ਮੈਂ ਜਾ ਕੇ ਆਇਆ ਚੰਡੀਗੜ੍ਹ ਤੇ ਜਿਹੜੀ ਏਸੀ ਦੀ ਹਵਾ ਵੀ ਸਾਨੂੰ ਬਿਲਕੁਲ ਵੀ ਨਹੀਂ ਮਤਲਬ ਲੱਗੀ ਹੀਟ ਵੇਵ ਵੀ ਇੰਨੀ ਜ਼ਿਆਦਾ ਹੈਗੀ ਹੈ ਕਾਰ ਦਾ ਏਸੀ ਵੀ ਬਿਲਕੁਲ ਇਫੈਕਟਿਵ ਨਹੀਂ ਹੋ ਰਿਹਾ ਮੇਰੇ ਕਾਰ ਵਿੱਚ ਹੀ ਮਨ ਨਹੀਂ ਕਰਦੀ ਕਿ ਕਿਹੜਾ ਕਿਹੜਾ ਬਦਲ ਨਹੀਂ ਜਾ ਰਹੀ ਹੈ ਇਹ ਜਿਹੜੀ ਦੇਖੋ ਆਪਣਾ ਪੇੜ-ਪੌਦੇ ਕੱਟੇ ਜਾ ਰਹੇ ਨੇ ਸੜਕਾਂ ਚੌੜੀਆਂ ਹੋਣ ਕਰਕੇ ਉਸ ਵਕਤ ਪੇੜ-ਪੌਦੇ ਲਗਾ ਲੈਣੇ ਨਹੀਂ ਸਰਕਾਰਾਂ ਨੇ ਜੇ ਸਰਕਾਰ ਪੇੜ-ਪੌਦੇ ਲਗਾਣ ਤੇ ਆਪਣਾ ਜ਼ਿਆਦਾ ਜ਼ੋਰ ਦਵੇ ਤਾਂ ਹੋ ਸਕਦਾ ਵੀ ਇਹ ਜਿਹੜੀ ਆਪਣੀ ਹੀਟ ਵੇਵ ਹੈਗੀ ਆ ਆਪਣਾ ਬਹੁਤ ਫਰਕ ਪੈ ਸਕਦਾ ਇਹਦੇ ਨਾਲ ਕੱਲ ਦਾ ਜਿਹੜਾ ਟੈਂਪਰੇਚਰ 47 ਡਿਗਰੀ ਟੈਂਪਰੇਚਰ ਹੋਵੇਗਾ ਤੇ ਇਹ ਸਰਕਾਰ ਨੂੰ ਇਹਦੇ ਬਾਰੇ ਕੁਝ ਸੋਚਣਾ ਚਾਹੀਦਾ ਜਿਵੇਂ ਲਗਾਤਾਰ ਦਰੱਖਤ ਕੱਟੀ ਜਾ ਰਹੀ ਹੈ ਸਰਕਾਰ ਤੇ ਬੜਾ ਮਾੜਾ ਪ੍ਰਭਾਵ ਪੈ ਰਿਹਾ ਹੋਤੀ ਹੈ ਇਸ ਦਾ ਜਿਹੜੀ ਗਲੋਬਲ ਵਾਰਮਿੰਗ ਦਾ ਵਧ ਹੀ ਜਾ ਰਹੀ ਹੈ ਤੇ ਉਹਦੇ ਕਰਮ ਤੁਸੀਂ ਦੇਖੋ ਵੀ ਦਿਨ ਦੇ ਵਿੱਚ ਵਪਾਰ ਸਾਰੇ ਲੋਕਾਂ ਦੇ ਠੱਪ ਨੇ ਪੂਰੇ ਲੋਕ ਮੂਹ ਲਪੇਟੀ ਆ ਰਹੇ ਨੇ ਤੇ ਗਰਮੀ ਦਾ ਜਿਹੜਾ ਅਕ੍ਰੋਪਾ ਪੂਰਾ ਛਾਇਆ ਹੋਇਆ ਹੈ ਜੇਕਰ ਕੋਈ ਜਾ ਰਿਹਾ ਕਿ AC ਨਹੀਂ ਕੰਮ ਕਰ ਰਿਹਾ ਨਾਲੀ ਤੁਹਾਡੇ ਸਾਹਮਣੇ ਹੀ ਆ ਹੁਣ ਤਾਂ ਕੁਲਿੰਗ ਹੋ ਜਾਣੀ ਚਾਹੀਦੀ AC ਦੀ ਤੇ ਇਹ ਮਿੱਡੀਆਂ ਦੇ AC ਜਵਾਬ ਦੇਈ ਜਾ ਰਹੇ ਨੇ ਤੇ ਜਿਸ ਤਰੀਕੇ ਦਾ ਮਤਲਬ ਬੱਚਾ ਨੂੰ ਛੁੱਟੀਆਂ ਹੋਈਆਂ ਹੋਈਆਂ ਹੋਣੀਆਂ ਨੇ ਤੇ ਬੱਚਿਆਂ ਦਾ ਘਰੋਂ ਨਿਕਲਣਾ ਵੀ ਦੁਪਰ ਹੋ ਰਿਹਾ ਤੇ ਉਹਨਾਂ ਨੂੰ ਪਹਾੜੀ ਇਲਾਕੇ 'ਚ ਭੀੜ ਬਹੁਤ ਆ ਸਾਡੇ ਲੋਕ ਪਹਾੜੀ ਇਲਾਕੇ 'ਚ ਗਏ ਹੋਏ ਨੇ ਸਮਰ ਕੈਂਪ ਦੇ ਨਾਮ ਤੋਂ ਵੀ ਗਰਮੀ ਦੇਖਣ ਨੂੰ ਮਿਲਦੀ ਹੋਊ ਤਾਂ ਕਿ ਇੱਥੇ ਕੁਝ ਨਹੀਂ ਇੱਕ ਚੀਜ਼ ਐਡਵਾਂਸ ਜਦੋਂ ਵੀ ਪੈਣ ਲੱਗੀ ਕਿ ਅੱਗੇ ਬਹੁਤ ਦਿੱਕਤ ਆਊ ਗਰਮੀ ਕਰ ਲਈ ਇਸ ਕਰਕੇ ਕਹਿੰਦਾ ਜੂਸ ਦੀ ਵਿਕਰੀ ਠੀਕ ਹੈ ਜੀ ਗਰਮੀ ਗਾਂ ਬਾਜ਼ਾਰੋਂ ਵਿਕਤਾ ਹਟੁੱਪ ਕਰਕੇ ਬਾਹਰ ਨਿਕਲਦਾ ਨੇ ਜੀ ਜੋ ਆਂਦਾ ਆਂਦਾ ਜਾਂਦਾ ਉਹ ਗੰਦੇ ਦਾ ਜੂਸ ਜਾਸਤੀ ਕੇ ਚਲੇ ਜਾਂਦੇ ਨੇ ਜੀ